ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ੋਰਠ ਮਹਲਾ ਪੰਜਵਾਂ ਗੁਰੂ ਆਲੇ ਅਲਦ ਮੰਗਲ ਸੁਖ ਪਾਈ ਸੰਤੋ ਰਾਮ ਨਾਮ ਨਿਸਤਰੀਏ ਉਠਤ ਬੈਠਤ ਹਰ ਹਰ ਨਿਹਾਈ ਐ ਅਨੰਦ ਸੋਗ੍ਰਿਤ ਕਰੀਏ ਰਹਾਉ ਸੰਤ ਕਾ ਮਾਰਗ ਧਰਮ ਕੀ ਪੌੜੀ ਫਨਾਸੀ ਹਰ ਚਰਨ ਹੀ ਜਿਤ ਲਾਏ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੇ ਜੀਏ ਜੰਤ ਸਭ ਭਏ ਪਵਿਤਰਾ ਸਤਗੁਰ ਕੀ ਸਤਿ ਸਾਖੀ ਸਤਿਗੁਰ ਨਾਨਕ ਨਿਹੜਾਇਆ ਖੋਏ ਮੋਜੀ ਦਾ ਖਰਸਾ ਵਾਹਿਗੁਰੂ ਜੀ ਕੀ ਫਤ